ਮੇਰਾ ਨਾਮ ਗੁਰਪ੍ਰੀਤ ਆ ਜੀ।
ਅਹ ਕਿਹੜਾ ਮਹੱਲਾ ਪੈਂਦਾ ਜੀ ਇਹ?
ਇਹ ਨਿਊ ਇਹ ਮਾਊਂਟ ਐਵਨਿਊ।
ਇਹ ਭਾਜੀ, ਕੀ ਗੱਲਬਾਤ ਹੋਈ ਹੈ ਇੱਥੇ?
ਭਾਜੀ, ਇੱਥੇ ਮੈਨੂੰ ਕਾਲ ਆਈ ਮਹੱਲੇ ਵਾਲਿਆਂ ਦੀ ਤੇ ਦੋ ਚੋਰ ਸੀਗੇ, ਇੱਕ ਨੱਠ ਗਿਆ। ਅੰਦਰੋਂ ਤਾਰਾਂ ਤੇ ਮੋਟਰ ਲੈ ਕੇ ਨਿਕਲ ਗਏ ਇਹ, ਤੇ ਤਾਰਾਂ ਸਾਰੀਆਂ ਇਹਨਾਂ ਨੇ ਖਿੱਚ ਕੇ ਵੱਢ ਲਈਆਂ।
ਹੂੰ। ਤੇ ਕਿੰਨਾ ਕੁ ਸਮਾਨ, ਨੁਕਸਾਨ ਕਿੰਨਾ ਕੁ ਹੋਇਆ? ਕਿਹੜਾ ਕਿਹੜਾ ਸਮਾਨ ਲੈ ਕੇ ਗਏ ਨੇ?
ਸਮਾਨ ਇਹੀ ਸੀਗਾ ਬਸ, ਇੱਕ ਤਾਰਾਂ ਕੱਢ ਲਈਆਂ ਇਹਨਾਂ ਜਿਹੜੀਆਂ ਪਾਈਆਂ ਹੋਈਆਂ ਸੀ ਡਾਊਨ ਸੀਲਿੰਗ 'ਚ ਜਾਏ, ਤੇ ਬਾਕੀ ਇੱਕ ਮੋਟਰ ਲੈ ਗਏ ਕਲਸੀ ਦੀ।
ਤੇ ਪਹਿਲਾਂ ਵੀ ਹੋਇਆ ਕਦੀ ਏਦਾਂ ਇਹ ਕਰਕੇ ਗਏ ਨੇ ਕੁਛ ਏਦਾਂ?
ਨਹੀਂ, ਪਹਿਲਾਂ ਨਹੀਂ, ਇਹ ਹੁਣੀ ਹੋਇਆ ਜੋ ਵੀ ਹੋਇਆ।
ਤੇ ਦੋ ਬੰਦੇ ਸੀ, ਇੱਕ ਤੁਸੀਂ ਫੜ ਲਿਆ?
ਹਾਂਜੀ, ਤੇ ਫਿਰ police ਬੁਲਾਈ ਆ ਮਹੱਲੇ ਵਾਲਿਆਂ ਦੇ ਥਰੂ ਤੇ ਉਹਨੂੰ ਲੈ ਗਏ ਚੌਂਕੀ।
ਕੰਮ ਨੇ।
ਹਾਂਜੀ, ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਜੀ ਕਿਰਨ ਉੱਪਲ।
ਕਿਹੜਾ ਮੁਹੱਲਾ ਪੈਂਦਾ ਹੈ ਜੀ?
ਇਹ ਮਾਊਂਟ ਐਵਨਿਊ ਸੀ ਬਲਾਕ।
ਹਾਂਜੀ, ਕੀ ਗੱਲਬਾਤ ਹੋਈ ਹੈ ਜੀ ਇੱਥੇ?
ਇਹ ਦੇਖੋ ਜੀ, ਆਏ ਦਿਨ ਹੀ ਵੈਸੇ ਤੇ ਛੋਟੇ ਛੋਟੇ ਚੋਰ ਜਿਹੜੇ ਆ ਨਾ, ਮੋਟਰਾਂ, ਟੂਟੀਆਂ ਇਹ ਆਏ ਦਿਨ ਹੀ ਲੈ ਕੇ ਜਾਂਦੇ ਆ, ਲੇਕਿਨ ਇਹਨਾਂ ਤੇ ਕੋਈ ਜੇ ਅੱਜ ਕਾਰਵਾਈ ਹੋਈ ਹੈ ਤਾਂ ਜ਼ਰੂਰ ਕਰਨੀ ਚਾਹੀਦੀ ਹੈ, ਤਾਂ ਕਿ ਇਹ ਫਿਰ ਫੜੇ ਤਾਂ ਜਾਣ ਨਾ। ਇੱਕ ਮਿੰਟ ਵੀ ਤੁਸੀਂ ਗੇਟ ਖੁੱਲ੍ਹਾ ਨਹੀਂ ਰੱਖ ਸਕਦੇ ਕੁਛ ਵੀ। ਕਿਸੇ ਬਾਰ ਬਾਰ ਵੱਡੇ ਚੋਰ ਮੋਟਰਸਾਈਕਲ ਲੈ ਕੇ ਜਾ ਰਹੇ ਸੀ ਪਰਸੋਂ ਚੋਂ, ਕਿਸੇ ਦੀ ਬਾਈਕ, ਕਿਸੇ ਦੀ ਕੁਛ। ਇਹ ਬੜੀ ਮੁਸ਼ਕਲ ਹੈ ਜੀ ਇਹਦਾ।
ਸਾਰੇ ਪ੍ਰਵਾਸੀ ਆ ਨਾ?
ਹਾਂਜੀ ਹਾਂਜੀ ਸਾਰੇ ਤੇ ਇਹ ਕਿਉਂਕਿ ਸਾਰੇ ਆਪਣੀ ਆਹ ਗਟਰ ਦਾ ਢੱਕਣ ਲੈ ਗਿਆ, ਤੀਜਾ ਲਵਾਇਆ ਹੁਣ ਅਸੀਂ। ਢੱਕਣ ਦਾ ਕੀ ਮਿਲੇਗਾ? ਦਸ ਰੁਪਏ। ਲੇਕਿਨ ਹਰਾਸਮੈਂਟ ਤਾਂ ਹੈ ਨਾ ਸਾਨੂੰ ਫਿਰ ਬਹੁਤ ਜ਼ਿਆਦਾ। ਇਹ ਦੇਖੋ ਤੁਸੀਂ, ਇਹ ਹੁਣ ਤੁਸੀਂ ਜੋ ਕਾਰਵਾਈ ਪੂਰੀ ਕਰੋ ਔਰ ਥੋੜ੍ਹੀ ਜਿਹੀ।
ਹੁਣ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹ ਕਰਦੇ ਵੀ ਇਹਨਾਂ ਦਾ ਫੜੋ, ਇਹਨਾਂ ਨੂੰ ਦੇਖੋ, ਕੁਝ ਕਰੋ। ਹੁਣ ਜੇ ਤੁਸੀਂ ਅੱਜ ਜਿਹੜਾ ਚੋਰ ਫੜਿਆ ਗਿਆ, ਇਹ ਤੇ ਪੂਰੀ ਕਾਰਵਾਈ ਹੋਣੀ ਚਾਹੀਦੀ ਹੈ। ਇਹ ਤਾਂ ਗੈਂਗ ਹੋਏਗਾ ਪੂਰਾ, ਇੰਨਾ ਕੁ ਤਾਂ ਨਹੀਂ ਉਹ ਕਰ ਸਕਦਾ ਨਾ। ਇਹ ਤੁਸੀਂ ਸਾਰਾ ਦੇਖਣਾ ਬਸ। ਇਹ ਹੁਣ ਤੁਸੀਂ ਦਿਓ, ਪੇਪਰ 'ਚ ਦਿਓ, ਜਿੱਦਾਂ ਮਰਜ਼ੀ ਜੋ ਕਰਨਾ ਕਰੋ, ਪਰ ਇਹ ਹੱਲ ਹੋਣਾ ਚਾਹੀਦਾ। ਇਹਦਾ ਮਤਲਬ ਤਾਂ ਦਿਨ ਦਿਹਾੜੇ ਹੀ ਚੋਰ ਹੈ ਨਾ, ਇਹ ਤਾਂ ਦਿਨ ਵੇਲੇ ਲੈ ਗਏ। ਅੱਗੇ ਤਾਂ ਰਾਤੀ ਚੋਰੀਆਂ ਹੁੰਦੀਆਂ ਸੀ ਤੇ ਹੁਣ ਤਾਂ ਦਿਨ ਵੇਲੇ ਹੀ ਹੋ ਰਹੀਆਂ। ਸਾਡੇ ਮਾਊਂਟ ਐਵਨਿਊ 'ਚ ਤਾਂ ਬਹੁਤ ਹੋ ਰਹੀਆਂ ਨੇ। ਇਸ ਪਿੱਛੇ ਤੁਸੀਂ ਧਿਆਨ ਕਰੋ।
ਹਾਂਜੀ ਸਰ, ਕਿਹੜਾ ਮੁਹੱਲਾ ਹੈ ਜੀ ਇਹ?
ਇਹ ਮਾਊਂਟ ਐਵਨਿਊ ਮੁਹੱਲਾ ਹੈ, ਬਲਾਕ ਸੀ ਹੈ।
ਕੀ ਗੱਲਬਾਤ ਹੋਈ ਹੈ ਜੀ?
ਮੈਂ ਏਐਸ ਰਵਿੰਦਰ ਸਿੰਘ, ਇੱਕ ਸੌ ਬਾਰਾਂ ਹੈਲਪਲਾਈਨ ਇੰਚਾਰਜ ਥਾਣਾ ਮਾਡਲ ਟਾਊਨ ਤੋਂ ਆਇਆ। ਉੱਥੋਂ ਕਾਲ ਆਈ ਸੀਗੀ ਵੀ ਚੋਰ ਫੜੇ ਹੈਗੇ ਆ। ਅਸੀਂ ਮੌਕੇ 'ਤੇ ਆਏ ਹਾਂ। ਇੱਕ ਛੋਟਾ ਬੱਚਾ ਫੜਿਆ ਆ, ਇਹਦੇ ਨਾਲ ਦਾ ਜਿਹੜਾ ਉਹ ਕਹਿੰਦਾ ਵੀ ਮੋਟਰ ਵੇਚੀ ਆ। ਹੁਣ ਇਹਨੂੰ ਜਾ ਕੇ ਉਹ ਕਵਰ ਕਰਦੇ ਆ ਜਿੱਥੇ ਹੈਗੇ ਆ, ਉਹ ਤੋਂ ਬਾਅਦ ਆਪਣੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।